ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਤੁਸੀਂ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਆਪਣਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਕਸਟਮਾਈਜ਼ ਕਰਵਾਉਣਾ, ਹੈਵੀ ਵਰਕ ਦੇ ਨਾਲ, ਲਾਈਟ weight ਦੇ ਨਾਲ ਤੇ ਕਿਸੇ ਵੀ ਫੈਬਰਿਕ ਦੇ ਵਿੱਚ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿਵੇਂ ਤੁਹਾਨੂੰ ਪਸੰਦ ਆ ਉਦਾਂ ਤੁਸੀਂ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹਨਾਂ ਵਿੱਚ ਜਿਵੇਂ ਵੀ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਆਪਣੀ ਪਸੰਦ ਦੀ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਸੇਮ ਟੂ ਸੇਮ ਆਪਣਾ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿਵੇਂ ਤੁਸੀਂ ਤਿਆਰ ਕਰਵਾਉਣਾਗਾ, ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਸਾਰੇ ਸੂਟ ਆਪਣੇ ਅੱਜ ਵਾਲੇ ਤੇ ਵੀਡੀਓ ਨਾਲ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਇਹ ਸੂਟ ਹੈਗਾ, ਇਹ ਆਪਣਾ ਪਸ਼ਮੀਨੇ ਤੇ ਬਣਿਆ ਹੋਇਆ ਹੈਗਾ, ਰੋਇਲ ਬਲੂ ਕਲਰ ਹੈ ਇਹਦਾ। ਹਾਂਜੀ, ਇਹ ਮਸ਼ੀਨ ਵਰਕ ਦੇ ਆਪਣੇ ਸਾਰੇ ਬਿਲਕੁਲ ਨਵੇਂ ਡਿਜ਼ਾਈਨ ਨੇਗੇ। ਇਹਨਾਂ ਡਿਜ਼ਾਈਨਾਂ ਨੂੰ ਦੇਖ ਕੇ ਤੁਸੀਂ ਆਪਣੀ ਪਸੰਦ ਦੀ ਫੈਬਰਿਕ ਤੁਹਾਡੀ ਆਪਣੀ ਪਸੰਦ ਦੀ ਹੋਊਗੀ, ਕਿਸੇ ਤੇ ਵੀ ਕਰਵਾ ਸਕਦੇ ਹੋ ਤੁਸੀਂ। ਇਹ ਡਿਜ਼ਾਈਨ ਤੁਸੀਂ ਦੇਖ ਕੇ ਦੇਖੋ, ਰੋਇਲ ਬਲੂ ਕਲਰ ਹੈ ਇਹਦਾ ਤੇ ਮਸ਼ੀਨ ਵਰਕ ਨਾਲ ਆਪਾਂ ਇਹਦਾ ਵਰਕ ਕਰਵਾਇਆ। ਘੇਰੇ ਦੇ ਉੱਪਰ ਇਹਦਾ ਵੇਲ ਆ ਗਈ, ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆ ਗਈਆਂ ਤੇ ਇੱਧਰ ਦੇਖੋ ਇਹਦੀ ਆ ਗਿਆ ਬਾਜੂ ਦਾ ਵਰਕ, ਇੱਧਰ ਬਾਜੂ ਦਾ ਵਰਕ ਆ ਗਿਆ ਤੇ ਇੱਧਰ ਦੇਖੋ ਇਹਦੀ ਸਲਵਾਰ ਤੇ ਵਰਕ ਆ ਗਿਆ। ਪਟਿਆਲਾ ਸਲਵਾਰ ਤੇ ਆਪਣੇ ਵਰਕ ਕਰਵਾਇਆ, ਤੁਸੀਂ ਆਪਣਾ ਸਟ੍ਰੇਟ ਤੇ ਵੀ ਕਰਵਾ ਸਕਦੇ ਹੋਗੇ। ਸਲਵਾਰ ਦਾ ਵਰਕ ਹੈਗਾ ਤੇ ਬਾਂਹ ਦਾ ਵਰਕ ਆ ਤੇ ਇਹ ਆ ਗਿਆ ਸਾਰੀ ਸ਼ਰਟ ਦਾ ਵਰਕ ਸਾਰਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਮਸ਼ੀਨ ਵਰਕ ਦਾ ਡਿਜ਼ਾਈਨ ਹੈਗਾ। ਤੁਸੀਂ ਹੁਣ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋ, ਤੁਸੀਂ ਉਹਤੇ ਕਰਵਾ ਸਕਦੇ ਹੋ। ਦੇਖੋ, ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ, ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਪਿੰਕ ਕਲਰ ਦੀ ਜਿਹੜਾ ਵਿੱਚ ਥ੍ਰੈਡ ਸੀਗਾ, ਉਹਦੇ ਨਾਲ ਆਪਾਂ ਲੇਸ ਲਗਾਈ ਹੈਗੀ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਰੋਇਲ ਬਲੂ ਕਲਰ 'ਚ। ਤੁਸੀਂ ਆਪਣੀ ਪਸੰਦ ਦੀ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਸੇਮ ਕਰਵਾ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਹੋਇਆ। ਵਿੱਚੋਂ ਕੁਛ ਇਹਦੇ ਕੱਟ ਕਰਵਾਉਣਾ ਹਨਾ, ਉਹਦਾ ਆਪਣਾ ਬਾਟਮ ਦਾ ਵਰਕ ਵਗੈਰਾ, ਉਹ ਆਪਣੀ ਪਸੰਦ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ ਕੱਟ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਹੈਗਾ ਆਪਣਾ ਰਸਟ ਕਲਰ ਤੇ ਤਿਆਰ। ਇਹ ਵੀ ਆਪਣਾ ਬਿਲਕੁਲ ਨਵਾਂ ਡਿਜ਼ਾਈਨ ਹੈ ਮਸ਼ੀਨ ਵਰਕ ਦਾ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਰਸਟ ਕਲਰ ਦੇ ਉੱਪਰ ਤਿਆਰ ਆਪਣਾ ਇਹ। ਤੁਹਾਨੂੰ ਸਾਰਾ ਡਿਜ਼ਾਈਨ ਦਿਖਾ ਦਿੰਨੇ ਆਪਾਂ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਆਪਣੇ ਮਸ਼ੀਨ ਵਰਕ ਦੇ ਅੱਜ ਵਾਲੇ ਸਾਰੇ। ਦੇਖੋ, ਇੱਧਰ ਚਾਕਾਂ ਤੇ ਘੇਰੇ ਤੇ ਵਰਕ ਆ ਗਿਆ ਤੇ ਇੱਧਰ ਆ ਗਿਆ ਗਲੇ ਤੇ ਵਰਕ, ਆਹ ਵਾਲਾ ਗਲੇ ਤੇ ਵਰਕ ਆ ਗਿਆ ਇੱਧਰ। ਇਹ ਚਾਕ ਘੇਰੇ ਤੇ ਆ ਗਿਆ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਆ ਗਿਆ ਬਾਂਹ ਦੇ ਉੱਪਰ ਵਰਕ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ, ਕਰਵਾ ਸਕਦੇ ਹੋਗੇ, ਬਟ ਇਹਤੇ ਆਪਾਂ ਬਾਟਮ ਤੇ ਨਹੀਂ ਕਰਵਾਇਆ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈਗਾ, ਕਿੰਨੇ ਸੋਹਣੇ ਫਲਾਰ ਨੇ। ਦੇਖੋ ਗੁੰਦਵਾਂ ਜਿਹਾ ਹਨਾ ਆਪਣਾ ਵਰਕ ਆ ਜਿਹੜਾ ਉਹ ਹੋਇਆ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਲੁੱਕ ਵਾਲਾ ਸੂਟ ਤਿਆਰ ਹੋਇਆ ਆਪਣਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਦੁਪੱਟੇ ਦੀ ਚੋਇਸ ਆਪਣੀ ਕਰ ਸਕਦੇ ਹੋ ਤੁਸੀਂ ਹਨਾ, ਕਿਹੜਾ ਵੀ ਤੁਸੀਂ ਤਿਆਰ ਕਰਵਾਉਣਾ, ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾਗਾ ਤੇ ਜਿਹੜਾ ਵੀ ਤੁਸੀਂ ਵਰਕ ਚਾਹੋ ਆਪਣਾ ਉਹ ਵਰਕ ਜਿਹੜਾ ਮਤਲਬ ਫੈਬਰਿਕ ਦੇ ਅਕੋਰਡਿੰਗ ਵਰਕ ਆਪਣਾ ਜਿਹੜਾ ਸਕਿਪ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ ਗਲੇ ਵਗੈਰਾ ਦਾ।
ਇਹ ਤਾਂ ਜੇ ਤੁਸੀਂ ਇਕੱਲਾ ਘੇਰੇ ਤੇ ਵੀ ਆਹ ਵਾਲੀ ਵੇਲ ਪਵਾ ਲਓਗੇ, ਬਾਂਹ ਤੇ ਤੇ ਆਪਣੇ ਬਾਟਮ ਤੇ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕਾਫੀ ਸੋਹਣਾ ਆਪਣਾ ਕਲਰ ਕੰਟਰਾਸਟ ਰੱਖਿਆ ਹੋਇਆ। ਆਪਣੀ ਪਸੰਦ ਦੀ ਫੈਬਰਿਕ ਤੇ ਤੁਸੀਂ ਇਹ ਜਿਹੜਾ ਵਰਕ ਆ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਯੈਲੋ ਲੈਮਨ ਜਿਹੇ ਕਲਰ ਦੇ ਉੱਪਰ ਤਿਆਰ ਹੈਗਾ। ਗੋਲਡਨ ਜਾਂ ਲੈਮਨ ਕਲਰ ਹੁੰਦਾ ਜਿਹੜਾ, ਕਾਫੀ ਜ਼ਿਆਦਾ ਸੋਹਣਾ ਕਲਰ ਹੁੰਦਾ, ਉਹ ਤੇ ਤਿਆਰ ਹੈ। ਇਹ ਆਪਣਾ ਆਰੀ ਤੇ ਮਸ਼ੀਨ ਦਾ ਜਿਹੜਾ ਮਿਕਸ ਸੂਟ ਹੈਗਾ। ਦੇਖੋ, ਆਰੀ ਤੇ ਮਸ਼ੀਨ ਦਾ ਵਰਕ ਹੋਇਆ ਹੋਇਆ ਹੈਗਾ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆ ਗਿਆ। ਆਹ ਦੇਖੋ, ਘੇਰੇ ਦੇ ਉੱਪਰ ਵਰਕ ਇਹਦਾ ਕਲਰਫੁਲ ਆ ਗਿਆ। ਇਹਦੇ ਤੇ ਐਦਾਂ ਵੇਲਾਂ ਜੀ ਆ ਗਏ ਕਲਰਫੁਲ, ਤੇ ਨੀਚੇ ਦੇਖੋ ਆਰੀ ਨਾਲ ਜਿਹੜੀ ਵੇਲ ਆ ਉਹ ਪਾਈ ਹੋਈ ਹੈ। ਜਿਹੜਾ ਇਹ ਵਾਲਾ ਦੇਖੋ, ਨਾਲ ਦਾ ਇਹਦਾ ਕਲਰ ਡਾਰਕ ਕਰਕੇ ਪਾਇਆ ਹੋਇਆ ਇਹਦੇ ਸੈਂਟਰ ਪੈਨਲ ਨੇ ਤੇ ਘੇਰੇ ਤੇ ਵੇਲ, ਬਾਕੀ ਸਾਰਾ ਆਪਾਂ ਨੇ ਕਲਰਫੁਲ ਰੱਖਿਆ ਹੈਗਾ। ਆਪਾਂ ਇਹਦੇ ਵਿੱਚ ਜ਼ਿਆਦਾ ਹੀ ਜਿਹੜਾ ਲਵੈਂਡਰ ਤੇ ਪਿੰਕ ਜਿਹਾ ਸ਼ੇਡ ਹੈਗਾ, ਉਹ ਜ਼ਿਆਦਾ ਰੱਖਿਆ ਹੈਗਾ। ਕਾਫੀ ਜ਼ਿਆਦਾ ਸੋਹਣਾ ਦੇਖੋ ਆਪਣਾ ਵਰਕ ਆ। ਨਾਲ ਤਾਂ ਆਪਾਂ ਲਾਈਟ ਸ਼ੇਡ ਦੇਤੀ ਇਹਨੂੰ, ਨਾਲ ਡਾਰਕ ਦੇਤੀ, ਦੋਨੋਂ ਸ਼ੇਡ ਦਿੱਤੇ ਹੋਏ ਨੇਗੇ। ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿਹੜਾ ਵਰਕ ਆ ਇਹਦੇ ਵਿੱਚ ਐਡ ਸਕਿਪ ਕਰ ਸਕਦੇ ਹੋਗੇ। ਇਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਦੇਖੋ, ਸੇਮ ਜਿਵੇਂ ਘੇਰੇ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਜੂ ਦੇ ਉੱਪਰ ਵਰਕ ਆ। ਤੇ ਤੁਸੀਂ ਆਪਣਾ ਬਾਟਮ ਵਗੈਰਾ ਤੇ ਨਾਲ ਐਡ ਕਰਵਾਉਣਾ, ਟਾਈ ਡਾਈ ਦੁਪੱਟਾ ਕਰਾਉਣਾ ਜਨੂਨ ਦਾ ਜਾਂ ਆਪਣਾ ਪਿਓਰ ਦਾ ਹਨਾ, ਪਿਓਰ ਔਰਗੈਂਜ਼ਾ ਦਾ, ਉਹ ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਆਪਣੀ ਪਸੰਦ ਦੀ ਫੈਬਰਿਕ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈ, ਇਹ ਵੀ ਆਪਣਾ ਰਾਮਟੈਕਸ ਪਸ਼ਮੀਨਾ ਦਾ ਹੀ ਫੈਬਰਿਕ ਹੈਗਾ। ਪਰਪਲ ਕਲਰ ਹੈ ਇਹਦਾ। ਪਰਪਲ ਕਲਰ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਤਿਆਰ ਆ। ਦੇਖੋ, ਇਹ ਵਾਲੇ ਸੂਟ ਆਪਣੇ ਐਦਾਂ ਇਹ ਮਸ਼ੀਨ ਦੇ ਵਿੱਚ ਵਰਕ ਹੈਗਾ। ਚਾਕ ਘੇਰੇ ਦੇ ਉੱਪਰ ਵਰਕ ਆ ਗਿਆ ਇਹ ਵਾਲਾ, ਤੇ ਥੋੜਾ ਜਿਹਾ ਇਹਦੇ ਵਿੱਚ ਆਫ ਵਾਈਟ ਜਿਹਾ ਕਲਰ ਤੇ ਨਾਲ ਦਾ ਹੀ ਡਾਰਕ ਕਰਕੇ ਕਲਰ ਆਪਾਂ ਸੂਟ ਨਾਲ ਦਾ ਥ੍ਰੈਡ ਪਾਇਆ ਹੈਗਾ। ਕਾਫੀ ਸੋਹਣੀ ਫਿਨਿਸ਼ਿੰਗ ਹੈਗੀ, ਵਧੀਆ ਸੋਬਰ ਸਰਦਾਰੀ ਜਿਹਾ ਸੂਟ ਤਿਆਰ ਹੈਗਾ। ਦੇਖੋ ਆਪਣਾ ਐਦਾਂ ਦੇ ਗਲੇ ਤੇ ਉੱਪਰ ਵਰਕ, ਬੋਟ ਨੈਕ ਬਣਿਆ ਹੋਇਆ ਇਹਦਾ, ਬੋਟ ਨੈਕ ਬਣਿਆ ਤੇ ਐਦਾਂ ਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ, ਐਦਾਂ ਗਲੇ ਦਾ ਵਰਕ, ਬਾਹਾਂ ਦਾ ਵਰਕ ਤੇ ਐਦਾਂ ਦੇਖੋ ਚਾਕ ਘੇਰੇ ਤੇ ਵਰਕ। ਤੁਸੀਂ ਆਪਣਾ ਨਾਲ ਬਾਟਮ ਦਾ ਐਡ ਕਰਵਾਉਣਾ, ਬਾਟਮ ਦਾ ਐਡ ਕਰਵਾ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਆਪਣਾ ਪਸ਼ਮੀਨੇ ਦਾ ਸੂਟ ਤਿਆਰ ਹੋਇਆ। ਅੱਜ ਵਾਲੇ ਸਾਰੇ ਆਪਣੇ ਨਵੇਂ ਡਿਜ਼ਾਈਨ ਨੇ ਪਸ਼ਮੀਨੇ ਦੇ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਤੁਸੀਂ ਭਾਵੇਂ ਉਹਨਾਂ ਆਪਣੇ ਕਿਸੇ ਨਾ ਸਿੰਥੈਟਿਕ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ। ਤੇ ਨਾਲ ਆਪਾਂ ਬਾਟਮ ਦਾ ਐਡ ਕਰਵਾਉਣਾ, ਆਹੀ ਵਰਕ ਆਪਣਾ ਸੇਮ ਬਾਟਮ ਦੇ ਉੱਪਰ ਹੋ ਜਾਊਗਾ। ਤੁਸੀਂ ਬਾਟਮ ਦਾ ਵੀ ਨਾਲ ਐਡ ਕਰਵਾ ਸਕਦੇ ਹੋ। ਕਲਰ ਤੁਸੀਂ ਪਸ਼ਮੀਨਾ ਭਾਵੇਂ ਸਿਲਕ ਪਸ਼ਮੀਨਾ ਤੇ ਕਰਾਓ, ਭਾਵੇਂ ਪਲੇਨ ਤੇ ਕਰਵਾਓ, ਕਲਰ ਆਪਾਂ ਨੂੰ ਇਹਨਾਂ ਵਿੱਚ ਨਾ ਕਾਫੀ ਮਿਲ ਜਾਂਦੇ ਹੁੰਦੇ ਨੇਗੇ, ਕਿਉਂਕਿ ਹੁਣ ਪਸ਼ਮੀਨਾ ਵਗੈਰਾ ਡਾਈ ਤਾਂ ਹੁੰਦਾ ਨਹੀਂ, ਤੁਹਾਨੂੰ ਕਲਰ ਤਾਂ ਸਿਲੈਕਟ ਕਰਨੇ ਪੈਣਗੇ ਜੋ ਅਸੀਂ ਸੈਂਡ ਕਰਾਂਗੇ। ਤੇ ਕਲਰ ਵੈਸੇ ਤਕਰੀਬਨ ਆਪਾਂ ਨੂੰ ਮਿਲ ਹੀ ਜਾਂਦੇ ਨੇਗੇ ਸਾਰੇ ਇਹਨਾਂ ਵਿੱਚ, ਤੇ ਜੋ ਵੀ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਸੇਮ ਡਿਜ਼ਾਈਨ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਜੈਡ ਬਲੈਕ ਕਲਰ ਦਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈ ਤੇ ਵੀ ਜੈਡ ਬਲੈਕ ਕਲਰ ਹੈਗਾ ਤੇ ਇਹ ਜਰੀ ਨਾਲ ਵਰਕ ਹੋਇਆ ਹੈਗਾ ਸਾਰਾ। ਇਹ ਕਸ਼ਮੀਰੀ ਟਾਈਪ ਜੇ ਆਪਾਂ ਨੇ ਵਰਕ ਕਰਵਾਇਆ, ਜਿਵੇਂ ਕਸ਼ਮੀਰੀ ਸੂਟਾਂ ਤੇ ਹੁੰਦਾ ਹੁੰਦਾਗਾ ਵਰਕ, ਤੇ ਮਤਲਬ ਡਿਜ਼ਾਈਨਿੰਗ ਆਪਾਂ ਉੱਦਾਂ ਰੱਖੀ ਹੈ, ਕਸ਼ਮੀਰੀ ਵਰਕ ਤਾਂ ਨਹੀਂ ਹੈਗਾ, ਹੈਗਾ ਤਾਂ ਆਪਾਂ ਮਸ਼ੀਨ ਵਰਕ ਕਰਵਾਇਆ ਹੈਗਾ ਜਰੀ ਵਾਲਾ, ਬਟ ਆਪਾਂ ਨੇ ਡਿਜ਼ਾਈਨਿੰਗ ਉੱਦਾਂ ਦੀ ਰੱਖੀ ਹੈਗੀ। ਦੇਖੋ, ਇਹ ਵਾਲਾ ਚਾਕ ਘੇਰੇ ਦੇ ਉੱਪਰ ਆ ਗਿਆ, ਜਰੀ ਨਾਲ ਵਰਕ ਹੋਇਆ ਹੈਗਾ ਚਾਕ ਘੇਰੇ ਦੇ ਉੱਪਰ।
ਸਾਰਾ ਜਰੀ ਨਾਲ ਹੀ ਵਰਕ ਆ, ਚਾਕ ਦੇ ਉੱਪਰ, ਘੇਰੇ ਦੇ ਉੱਪਰ, ਤੇ ਐਦਾਂ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆ ਗਿਆ, ਪੂਰਾ ਹੈਵੀ ਇਹਦਾ ਗਲੇ ਦੇ ਉੱਪਰ ਵਰਕ ਹੈਗਾ। ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਵਰਕ ਆ ਐਦਾਂ। ਤੁਸੀਂ ਨਾਲ ਬਾਟਮ ਦਾ ਐਡ ਕਰਵਾਉਣਾ, ਕਰਵਾ ਸਕਦੇ ਹੋ। ਦੇਖੋ ਕਾਫੀ ਸੋਹਣਾ ਸੂਟ ਆਪਣਾ ਤਿਆਰ ਹੈ ਜੀ, ਜਰੀ ਨਾਲ ਸਾਰਾ ਵਰਕ ਹੋਇਆ ਹੈਗਾ। ਜੈਡ ਬਲੈਕ ਕਲਰ ਤੇ ਕਾਫੀ ਸੋਹਣਾ ਲੱਗਦਾ। ਜਿੰਨਾ ਡਾਰਕ ਕਲਰ ਹੋਊਗਾ ਉਹ ਤੇ ਜਰੀ ਉਨੀ ਜ਼ਿਆਦਾ ਉੱਠੂਗੀ, ਜਿੰਨਾ ਲਾਈਟ ਕਲਰ ਹੋਊ ਤੇ ਜਰੀ ਘੱਟ ਜੱਚਦੀ ਹੁੰਦੀ ਹੈ। ਜਿੰਨਾ ਡਾਰਕ ਕਲਰ ਹੋਊਗਾ ਉਹ ਤੇ ਉਨੀ ਹੀ ਜ਼ਿਆਦਾ ਜਰੀ ਜ਼ਿਆਦਾ ਵਧੀਆ ਲੱਗਦੀ ਹੁੰਦੀ ਹੈਗੀ। ਤੁਸੀਂ ਜੈਡ ਬਲੈਕ ਕਲਰ ਤਾਂ ਨਾਰਮਲ ਹੁੰਦਾ, ਆਪਾਂ ਨੂੰ ਮਿਲ ਜਾਂਦਾ ਹਨਾ, ਤਾਂ ਸਾਰੇ ਕਿਤੇ ਮਿਲ ਜਾਂਦਾ ਬਲੈਕ ਕਲਰ ਤਾਂ ਆਪਾਂ ਨੂੰ ਪਸ਼ਮੀਨੇ ਦੇ ਵਿੱਚ। ਤੇ ਤੁਸੀਂ ਆਪਣਾ ਜੈਡ ਬਲੈਕ ਕਲਰ ਤੇ ਤਿਆਰ ਆ, ਤੁਸੀਂ ਕਿਸੇ ਵੀ ਤੇ ਹਨਾ, ਰੈੱਡ ਵਗੈਰਾ ਤੇ, ਮਜੈਂਟਾ ਤੇ, ਹਰ ਇੱਕ ਤੇ, ਗ੍ਰੀਨ ਤੇ, ਮਹਿੰਦੀ ਤੇ, ਸਾਰਿਆਂ ਤੇ ਸੋਹਣਾ ਲੱਗੂ। ਤੁਸੀਂ ਕਿਸੇ ਤੇ ਵੀ ਕਰਵਾ ਸਕਦੇ ਹੋਗੇ ਇਹ ਵਾਲਾ ਡਿਜ਼ਾਈਨ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਡਿਜ਼ਾਈਨ ਆਪਣਾ। ਤੇ ਜਿਹੜਾ ਨੈਕਸਟ ਹੈਗਾ, ਇਹ ਆਪਣਾ ਨੇਵੀ ਬਲੂ ਕਲਰ ਹੈਗਾ। ਉਹ ਆਪਣਾ ਜੈਡ ਬਲੈਕ ਕਲਰ ਸੀ, ਇਹ ਨੇਵੀ ਬਲੂ ਕਲਰ ਹੈਗਾ। ਨੇਵੀ ਬਲੂ ਕਲਰ ਤੇ ਤਿਆਰ ਕਰਾਇਆ। ਇਹ ਵੀ ਆਪਣਾ ਜਰੀ ਨਾਲ ਹੀ ਵਰਕ ਆ, ਬਸ ਇੱਕ ਥ੍ਰੈਡ ਯੂਜ਼ ਕੀਤਾ ਇਹਦੇ ਵਿੱਚ ਆਪਾਂ ਨੇ। ਉਹ ਸਾਰਾ ਜਰੀ ਦਾ ਸੀ, ਇਹਦੇ ਵਿੱਚ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ। ਦੇਖੋ ਇਹ ਵਾਲਾ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ, ਐਦਾਂ ਵੀ ਸ਼ੇਪ ਨੈਕ ਬਣੀ ਹੋਈ ਹੈਗੀ ਇਹਦੀ ਪੂਰੀ ਹੈਵੀ। ਤੇ ਇਹ ਵਾਲਾ ਆ ਗਿਆ ਆਪਣੀਆਂ ਬਾਹਾਂ ਦੇ ਉੱਪਰ ਵਰਕ, ਐਦਾਂ ਬਾਹਾਂ ਦੇ ਉੱਪਰ ਵਰਕ। ਦੇਖੋ ਆਹ ਵਾਲੇ ਫਲਾਵਰ ਬਣੇ ਹੋਏ ਨੇ ਐਦਾਂ, ਇਹ ਵਾਲੇ ਬਾਹਾਂ ਦੇ ਉੱਪਰ ਆ ਗਏ ਤੇ ਨਾਲ ਇਹਦਾ ਬਾਟਮ ਦਾ ਵਰਕ ਐਡ ਹੈਗਾ। ਹੋਰ ਇਹਦੇ ਚਾਕ ਘੇਰੇ ਦੇ ਉੱਪਰ ਵਰਕ ਨਹੀਂ ਹੈਗਾ, ਇਹਦੇ ਗਲੇ ਦਾ ਵਰਕ, ਬਾਹਾਂ ਦਾ ਵਰਕ ਤੇ ਆਪਣਾ ਬਾਟਮ ਦਾ ਵਰਕ। ਵਿੱਚ ਆਪਣੇ ਜਿਹੜਾ ਕਲਰ ਹੈਗਾ ਉਹੀ ਡਾਰਕ, ਦੇਖੋ ਆਪਾਂ ਵਿੱਚ ਇਹਦਾ ਕੰਬੀਨੇਸ਼ਨ ਰੱਖਿਆ ਹੈਗਾ ਮੈਰੂਨ ਕਲਰ, ਜਿਹੜਾ ਰੈੱਡ ਮੈਰੂਨ ਜਿਹਾ ਕਲਰ ਹੁੰਦਾ ਉਹਦਾ ਥ੍ਰੈਡ ਰੱਖਿਆ ਹੈਗਾ। ਦੇਖੋ ਆਪਾਂ ਨੇ, ਤੁਸੀਂ ਕਿਸੇ ਵੀ ਦੇਖੋ ਇਹ ਜਰੀ ਵਾਲਾ ਵਰਕ ਤੇ ਨੇਵੀ ਬਲੂ ਤੇ ਵੀ ਕਿੰਨਾ ਜੱਚ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਆਪਣਾ ਡਾਰਕ ਕਲਰ ਹੋਊਗਾ ਉਨੀ ਜਰੀ ਹੈ ਜਿਹੜੀ ਜ਼ਿਆਦਾ ਸੋਹਣੀ ਲੱਗੂਗੀ। ਕਾਫੀ ਖੂਬਸੂਰਤ ਦੇਖੋ ਆਪਣੇ ਸੂਟ ਤਿਆਰ ਹੋਏ ਨੇ ਜਰੀ ਦੇ ਨਾਲ, ਬਿਲਕੁਲ ਨਵੇਂ ਡਿਜ਼ਾਈਨ ਨੇਗੇ। ਤੁਸੀਂ ਆਪਣੀ ਪਸੰਦ ਦੀ ਹਨਾ ਫੈਬਰਿਕ, ਸੌਰੀ ਕਲਰ ਸਿਲੈਕਟ ਕਰਕੇ ਉਹਨਾਂ ਤੇ ਵਰਕ ਐਦਾਂ ਕਰਵਾ ਕੇ ਲੈ ਸਕਦੇ ਹੋ। ਘੇਰੇ ਵਗੈਰਾ ਤੇ ਐਡ ਕਰਵਾਉਣੀ ਆ ਕੋਈ ਵੇਲ ਵਗੈਰਾ, ਜਾਂ ਆਹੀ ਫਲਾਰ ਨੇ ਜਿਹੜੇ ਘੇਰੇ ਦੇ ਖੂੰਜਿਆਂ ਦੇ ਪਵਾ ਸਕਦੇ ਹੋ, ਵਿੱਚ ਬੂਟੀ ਪਵਾ ਸਕਦੇ ਹੋ ਹਨਾ। ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਭੇਜ ਕੇ ਜਿਹੜਾ ਸੂਟ ਐਦਾਂ ਦੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਡਿਟੇਲ ਨਾਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜੀ ਫੈਬਰਿਕ ਆ ਤੇ ਕਿੱਦਾਂ ਦਾ ਵਰਕ ਆਗਾ ਹਨਾ, ਕਿਵੇਂ ਤੁਸੀਂ ਇਹਦੇ ਵਿੱਚ ਐਡ ਸਕਿਪ ਕਰਵਾ ਸਕਦੇ ਹੋ, ਵਿਦ ਦੁਪੱਟਾ ਲੈ ਸਕਦੇ ਹੋ ਜਾਂ ਵਿਦਆਊਟ ਦੁਪੱਟਾ ਟਾਈ ਡਾਈ ਕਰਵਾਉਣਾਗਾ ਤੇ ਤੁਸੀਂ ਪਲੇਨ ਦੁਪੱਟੇ ਦੇ ਨਾਲ ਤਿਆਰ ਕਰਵਾਉਣਾ ਨਾ, ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਦਾਂ ਹੀ ਆਪਣੀ ਸਾਰੀ ਚੁਆਇਸ ਤੁਹਾਨੂੰ ਦੱਸ ਕੇ ਆਪਣਾ ਜਿਹੜਾ ਆਰਡਰ ਆ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।